ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਅੱਜ ਦੇਸ਼ ਦੇ ਉਪ ਰਾਸ਼ਟਰਪਤੀ ਦੀ ਚੋਣ ਹੈ ਤੇ ਕੀ ਅੱਜ ਅੰਮ੍ਰਿਤਪਾਲ ਸਿੰਘ ਵੀ ਜੋ ਹੈ ਮਨਪ੍ਰੀਤ ਸਿੰਘ ਇਆਲੀ ਦੇ ਰਾਹ ਤੇ ਤੁਰ ਸਕਦੇ ਨੇ? ਕੀ ਅੰਮ੍ਰਿਤਪਾਲ ਸਿੰਘ ਕਿਸੇ ਨੂੰ ਵੋਟ ਪਾਣਗੇ ਜਾਂ ਨਹੀਂ ਪਾਣਗੇ ਤੇ ਉਸ ਪਿੱਛੇ ਕਾਰਨ ਕੀ ਰਹਿਣਗੇ? ਜ਼ਰੂਰ ਇਹਨਾਂ ਉੱਪਰ, ਇਹਨਾਂ ਸਾਰੀਆਂ ਸਥਿਤੀਆਂ ਦੇ ਉੱਪਰ ਤੁਸੀਂ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਅੱਜ ਦੇਸ਼ ਦੇ ਉਪ ਰਾਸ਼ਟਰਪਤੀ ਦੀ ਚੋਣ ਹੈ ਔਰ ਅੱਜ ਬਹੁਤ ਮਹੱਤਵਪੂਰਨ ਭੂਮਿਕਾ ਅੰਮ੍ਰਿਤਪਾਲ ਸਿੰਘ ਦੀ ਰਹਿ ਸਕਦੀ ਹੈ। ਅੰਮ੍ਰਿਤਪਾਲ ਸਿੰਘ ਕੀ ਵੋਟ ਪਾਉਣਗੇ, ਕੀ ਵੋਟ ਨਹੀਂ ਪਾਉਣਗੇ, ਇਹਦੇ ਉੱਪਰ ਵੱਖ-ਵੱਖ ਤਰ੍ਹਾਂ ਦੇ ਓਪੀਨੀਅਨ ਨੇ। ਬਾਕੀ ਮੈਂ ਇੱਕ ਗੱਲ ਜ਼ਰੂਰ ਸਾਫ਼ ਕਰਦਾ ਕਿ ਮੁਕਾਬਲਾ ਅੱਜ ਦੋ ਧਿਰਾਂ ਦੇ ਵਿਚਾਲੇ ਹੈ। ਇੱਕ ਤਾਂ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਬੀਜੇਪੀ ਔਰ ਉਹਦੇ ਅਲਾਇੰਸ ਸਹਿਯੋਗੀ ਪਾਰਟੀਆਂ, ਔਰ ਦੂਜੇ ਪਾਸੇ ਇੰਡੀਆ ਬਲਾਕ ਕਾਂਗਰਸ ਔਰ ਉਹਦੀਆਂ ਸਹਿਯੋਗੀ ਪਾਰਟੀਆਂ ਦਾ ਗੱਠਜੋੜ। ਹੁਣ ਰਾਸ਼ਟਰਪਤੀ ਦੀ ਚੋਣ ਦੇ ਵਿੱਚ ਇਹ ਗੱਲ ਤੈਅ ਕਰੇਗੀ ਕਿ ਅੰਮ੍ਰਿਤਪਾਲ ਸਿੰਘ ਕੀ ਮਨਪ੍ਰੀਤ ਇਆਲੀ ਦੇ ਰਾਹ ਤੇ ਤੁਰਦਾ ਹੈ। ਉਂਝ ਉਮੀਦ ਪੂਰੀ ਹੈ ਕਿ ਅੰਮ੍ਰਿਤਪਾਲ ਸਿੰਘ ਮਨਪ੍ਰੀਤ ਇਆਲੀ ਦੇ ਰਾਹ ਤੇ ਤੁਰੇਗਾ। ਜਦੋਂ ਰਾਸ਼ਟਰਪਤੀ ਬੀਬੀ ਮੂਰਮੂ ਦੀ ਚੋਣ ਹੋਣੀ ਸੀ ਤੇ ਉਹ ਭਾਰਤੀ ਜਨਤਾ ਪਾਰਟੀ ਔਰ ਐਨਡੀਏ ਦੇ ਉਮੀਦਵਾਰ ਸੀ। Sukhbir ਸਿੰਘ ਬਾਦਲ ਜਿਹੜੇ ਉਸ ਵੇਲੇ shiromani akali dal ਦੇ ਪ੍ਰਧਾਨ ਸੀ, ਉਹਨਾਂ ਨੇ ਆਪਣੀ ਸਾਥੀ ਲੀਡਰਾਂ ਨੂੰ ਨਾਲ ਲਿਜਾ ਕੇ ਚੰਡੀਗੜ੍ਹ ਦੇ ਵਿੱਚ ਬੀਬੀ ਮੂਰਮੂ ਦੇ ਨਾਲ ਮੁਲਾਕਾਤ ਵੀ ਕੀਤੀ ਸੀ ਔਰ ਉਹਨਾਂ ਨੇ ਬੀਬੀ ਮੂਰਮੂ ਦੇ ਹੱਕ 'ਚ ਵੋਟ ਪਾਉਣ ਦਾ ਐਲਾਨ ਕੀਤਾ ਸੀ। ਜਦਕਿ ਮਨਪ੍ਰੀਤ ਇਆਲੀ ਨੇ ਆਪਣੇ ਹਲਕੇ ਦਾਖੇ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ। ਮਨਪ੍ਰੀਤ ਇਆਲੀ ਹਲਕੇ ਦੇ ਲੋਕਾਂ 'ਚ ਗਏ, ਉਹਨਾਂ ਤੋਂ ਫੀਡਬੈਕ ਲਿਆ ਤੇ ਹਲਕੇ ਦੇ ਲੋਕਾਂ ਨੇ ਕਿਸਾਨ ਅੰਦੋਲਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਰਵੱਈਏ ਦੇ ਨਾਲ ਨਾਰਾਜ਼ਗੀ ਜਤਾਈ ਔਰ ਉਹਨਾਂ ਨੇ ਸਾਫ਼ ਤੌਰ ਤੇ ਮਨਪ੍ਰੀਤ ਇਆਲੀ ਨੂੰ ਇਹ ਵੋਟ ਨਾ ਪਾਉਣ ਦੇ ਲਈ ਸੁਝਾਅ ਦਿੱਤਾ, ਜਿਸ ਤੋਂ ਬਾਅਦ ਮਨਪ੍ਰੀਤ ਸਿੰਘ ਇਆਲੀ ਗੈਰ ਹਾਜ਼ਰ ਰਹੇ। ਹਾਲਾਂਕਿ ਕਿਸੇ ਵੀ ਲੀਡਰ ਦੇ ਜਾਂ ਕਿਸੇ ਪਾਰਟੀ ਦੇ ਗੈਰ ਹਾਜ਼ਰ ਰਹਿਣ ਦੇ ਨਾਲ ਰਾਸ਼ਟਰਪਤੀ ਦੀ ਚੋਣ ਦੇ ਉੱਤੇ ਕੋਈ ਸਿੱਧਾ ਜਾਂ ਅਸਿੱਧਾ ਫਰਕ ਨਹੀਂ ਪੈਂਦਾ ਕਿ ਰਾਸ਼ਟਰਪਤੀ ਨਹੀਂ ਚੁਣਿਆ ਜਾਏਗਾ, ਰਾਸ਼ਟਰ ਉਪ ਰਾਸ਼ਟਰਪਤੀ, ਵਾਈਸ ਪ੍ਰੈਜ਼ੀਡੈਂਟ ਚੁਣਿਆ ਜਾਏਗਾ। ਲੇਕਿਨ ਇੱਕ ਸੰਕੇਤਕ ਵਿਰੋਧ ਦਰਜ ਕਰਾਉਣ ਦੀ ਪਰੰਪਰਾ ਹੈ ਜਿਹੜੀ ਮਨਪ੍ਰੀਤ ਇਆਲੀ ਨੇ ਪੂਰੀ ਕੀਤੀ ਸੀ। ਔਰ ਅੱਜ ਮਨ ਅੱਜ ਅੰਮ੍ਰਿਤਪਾਲ ਸਿੰਘ, ਹੁਣ ਅੰਮ੍ਰਿਤਪਾਲ ਸਿੰਘ ਹਲਕਾ ਖਡੂਰ ਸਾਹਿਬ ਤੋਂ ਇਲੈਕਟਡ ਨੁਮਾਇੰਦਾ ਹੈ, ਇਲੈਕਟਡ ਰਿਪਰੈਜ਼ੈਂਟੇਟਿਵ ਹੈ। ਮੈਂ ਇਸ ਗੱਲ ਦਾ ਹਮਾਇਤੀ ਹਾਂ ਕਿ ਅੰਮ੍ਰਿਤਪਾਲ ਸਿੰਘ ਨੂੰ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਬਣ ਗਿਆ ਹੈ, ਉਸ ਨੂੰ ਪਾਰਲੀਮੈਂਟ ਦੇ ਵਿੱਚ ਸ਼ਾਮਲ ਹੋਣ ਦੀ ਇਜਾਜ਼ਤ ਦਿੱਤੀ ਜਾਣੀ ਚਾਹੀਦੀ ਹੈ ਔਰ ਉਹਨੂੰ ਭਾਵੇਂ ਉਹ ਜੇਲ੍ਹ ਦੇ ਵਿੱਚ ਹੈ, ਉਹਨੂੰ ਹਰ ਮਹੀਨੇ ਘੱਟੋ ਘੱਟ ਇੱਕ ਹਫ਼ਤੇ ਦੀ ਪੈਰੋਲ ਦਿੱਤੀ ਜਾਵੇ ਤਾਂ ਕਿ ਉਹ ਆਪਣੇ ਹਲਕੇ 'ਚ ਜਾ ਕੇ ਆਪਣੇ ਜ਼ਰੂਰੀ ਕੰਮ, ਆਪਣੀ ਡਿਊਟੀ ਪੂਰੀ ਕਰ ਸਕੇ, ਕਿਉਂਕਿ ਭਾਰਤ ਦਾ ਸੰਵਿਧਾਨ ਉਹਨੂੰ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ। ਸੋ ਇਸ ਕਰਕੇ ਇਹ ਹੁਣ ਸਾਡੀ ਪਾਰਲੀਮੈਂਟ ਦੀ ਜ਼ਿੰਮੇਵਾਰੀ ਹੈ ਕਿ ਉਹ ਜਿਹੜੇ ਕਨਸਟੀਟਿਊਸ਼ਨਲ ਅਮੈਂਡਮੈਂਟਸ ਕਰਨ, ਔਰ ਸਾਡੇ ਮੁਲਕ ਦੀਆਂ ਸੁਪਰੀਮ ਕੋਰਟਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਲੋਕਾਂ ਦੇ ਲੋਕਾਂ ਦੇ ਅਧਿਕਾਰ ਤੈਅ ਕਰਨ ਕਿ ਜਦੋਂ ਲੋਕ ਵੋਟ ਪਾ ਕੇ ਕਿਸੇ ਨੂੰ ਮੈਂਬਰ ਪਾਰਲੀਮੈਂਟ ਚੁਣ ਲੈਂਦੇ ਨੇ, ਅਗਰ ਸਾਡਾ ਸੰਵਿਧਾਨ ਉਹਨੂੰ ਜੇਲ੍ਹ 'ਚ ਰਹਿ ਕੇ ਚੋਣ ਲੜਨ ਦੀ ਇਜਾਜ਼ਤ ਦਿੰਦਾ ਹੈ ਤੇ ਫਿਰ ਲੋਕ ਅਧਿਕਾਰ ਇਹ ਹੋਣਾ ਚਾਹੀਦਾ ਹੈ ਕਿ ਉਹ ਮੈਂਬਰ ਪਾਰਲੀਮੈਂਟ ਇੱਕ ਨਿਸ਼ਚਿਤ ਸਮੇਂ ਲਈ ਲੋਕਾਂ ਦੇ ਵਿੱਚ ਆਵੇ, ਨਹੀਂ ਤਾਂ ਇਸ ਵਿਵਸਥਾ ਦਾ ਕੋਈ ਫਾਇਦਾ ਨਹੀਂ। ਫਿਰ ਤਾਂ ਕਿਸੇ ਨੂੰ ਜੇਲ੍ਹ 'ਚ ਬਹਿ ਕੇ ਚੋਣ ਲੜਨ ਦੀ ਇਜਾਜ਼ਤ ਹੀ ਨਹੀਂ ਦਿੱਤੀ ਜਾਣੀ ਚਾਹੀਦੀ। ਸੋ ਸਾਡੇ ਕਨਸਟੀਟਿਊਸ਼ਨ, ਸਾਡੀਆਂ ਸੁਪਰੀਮ ਕੋਰਟਾਂ, ਸਾਡੀਆਂ ਪਾਰਲੀਮੈਂਟਾਂ, ਉਹਨਾਂ ਅੱਗੇ ਇਹ ਵੱਡਾ ਸਵਾਲ ਬਣਿਆ ਰਹੂਗਾ। ਪਰ ਜਦੋਂ ਲੋੜ ਹੁੰਦੀ ਹੈ, ਤੁਸੀਂ ਵੇਖੋ ਅੰਮ੍ਰਿਤਪਾਲ ਨੂੰ ਪਾਰਲੀਮੈਂਟ ਦੇ ਵਿੱਚ ਹਿੱਸਾ ਨਹੀਂ ਬਣਨ ਦਿੱਤਾ ਜਾਂਦਾ, ਪਰ ਹੁਣ ਕਿਉਂਕਿ ਉਪ ਰਾਸ਼ਟਰਪਤੀ ਦੀ ਚੋਣ ਹੈ ਤੇ ਹੁਣ ਹਰ ਤਰ੍ਹਾਂ ਦੀ ਮਨਜ਼ੂਰੀ ਦਿੱਤੀ ਗਈ ਹੈ ਕਿ ਅੰਮ੍ਰਿਤਪਾਲ ਸਿੰਘ ਵੀ ਵੋਟ ਪਾਵੇ। ਅੰਮ੍ਰਿਤਪਾਲ ਸਿੰਘ ਨੂੰ ਬਕਾਇਦਾ ਬੈਲਟ ਪੇਪਰ ਭੇਜਿਆ ਜਾਏਗਾ ਜੇਲ੍ਹ ਦੇ ਵਿੱਚ, ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਲਟ ਪੇਪਰ ਭੇਜਿਆ ਜਾਏਗਾ ਔਰ ਨੌਂ ਤਰੀਕ ਸ਼ਾਮ ਨੂੰ ਪੰਜ ਵਜੇ ਤੱਕ ਉਹਨਾਂ ਦੀ ਵੋਟ ਪੈਣ, ਕਿਉਂਕਿ ਦਸ ਤੋਂ ਲੈ ਕੇ ਸ਼ਾਮ ਦੇ ਪੰਜ ਵਜੇ ਤੱਕ VOTING ਹੋਣੀ ਹੈ। ਸੋ ਜਿੱਦਾਂ ਹੀ ਅੰਮ੍ਰਿਤਪਾਲ ਸਿੰਘ ਵੋਟ ਪਾਉਣਗੇ ਦਸ ਵਜੇ, ਸ਼ਾਮ ਨੌਂ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉਹਨਾਂ ਦਾ ਜਿਹੜਾ ਬੈਲਟ ਪੇਪਰ ਹੈ ਉਹ ਵਾਪਸ ਭੇਜਣ ਦਾ ਪ੍ਰਬੰਧ ਪਾਰਲੀਮੈਂਟ ਵੱਲੋਂ ਕੀਤਾ ਗਿਆ ਹੈ। ਪਰ ਜਿਸ ਤਰ੍ਹਾਂ ਦੀਆਂ ਖਬਰਾਂ ਮਿਲ ਰਹੀਆਂ ਨੇ ਸੂਤਰਾਂ ਤੋਂ ਔਰ ਅੰਮ੍ਰਿਤਪਾਲ ਸਿੰਘ ਨੂੰ ਨੇੜੇ ਤੋਂ ਜਾਣਨ ਵਾਲੇ ਲੋਕਾਂ ਤੋਂ, ਅੰਮ੍ਰਿਤਪਾਲ ਸਿੰਘ ਕਿਸੇ ਨੂੰ ਵੋਟ ਨਹੀਂ ਪਾਏਗਾ। ਨਾ ਤਾਂ ਅੰਮ੍ਰਿਤਪਾਲ ਸਿੰਘ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾ ਸਕਦਾ ਹੈ ਔਰ ਨਾ ਅੰਮ੍ਰਿਤਪਾਲ ਸਿੰਘ ਕਾਂਗਰਸ ਨੂੰ ਵੋਟ ਪਾ ਸਕਦਾ ਹੈ। ਸੋ ਦੋ ਹੀ ਕੈਂਡੀਡੇਟ ਨੇ, ਸੀਪੀ ਰਾਧਾ ਕ੍ਰਿਸ਼ਨਨ ਉਹ ਐਨਡੀਏ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੇ ਔਰ ਸੁਦਰਸ਼ਨ ਰੈਡੀ ਨੇ ਜਿਹੜੇ ਉਹ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ। ਸੋ ਅੰਮ੍ਰਿਤਪਾਲ ਸਿੰਘ ਦੋਵਾਂ ਧਿਰਾਂ ਦੇ ਵਿੱਚੋਂ ਕਿਸੇ ਨੂੰ ਵੀ ਆਪਣੀ ਵੋਟ ਨਹੀਂ ਪਾਏਗਾ, ਇਹਦੀ ਬਹੁਤ ਵੱਡੀ ਸੰਭਾਵਨਾ ਹੈ। ਇਕੱਲਾ ਅੰਮ੍ਰਿਤਪਾਲ ਸਿੰਘ ਨਹੀਂ, ਕਈ ਪਾਰਟੀਆਂ ਨੇ। ਬੀਜੂ ਜਨਤਾ ਦਲ ਹੈ, ਬੀਜੂ ਜਨਤਾ ਦਲ ਇਹਨਾਂ ਚੋਣਾਂ ਤੋਂ ਦੂਰੀ ਬਣਾ ਕੇ ਰੱਖ ਸਕਦਾ ਹੈ ਤਾਂ ਕਿ ਉਹਦਾ ਉਹਨਾਂ ਦੇ ਸੂਬੇ ਦੇ ਵਿੱਚ ਆਧਾਰ ਬਣਿਆ ਰਵੇ, ਕਿਉਂਕਿ ਉਹ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਬੀਜੂ ਜਨਤਾ ਦਲ ਕਾਂਗਰਸ ਔਰ ਬੀਜੇਪੀ ਦੇ ਅਲਾਇੰਸ ਤੋਂ ਪਾਰਲੀਮੈਂਟ 'ਚ ਦੂਰੀ ਬਣਾ ਕੇ ਰੱਖਦਾ ਹੈ। ਇਸੇ ਤਰ੍ਹਾਂ ਬੀਆਰਐਸ ਹੈ, ਭਾਰਤ ਰਾਸ਼ਟਰੀ ਸਮਿਤੀ। ਸੋ ਇਹ ਇੱਕ ਪੋਲੀਟੀਕਲ ਪਾਰਟੀ ਹੈ ਜਿਹੜੀ ਦੂਰੀ ਬਣਾ ਕੇ ਰੱਖੇਗੀ, ਕਿਉਂਕਿ ਇਹ ਆਪਣੇ ਸੂਬੇ ਦੇ ਵਿੱਚ ਇਹ ਆਪਣੇ ਸੂਬੇ ਦੇ ਵਿੱਚ ਜਿਹੜੀ ਯੂਰੀਆ ਦੀ ਕਮੀ ਹੈ ਉਹਦੇ ਰੋਸ ਵਜੋਂ ਕਾਂਗਰਸ ਔਰ ਬੀਜੇਪੀ ਇਹ ਦੋਨਾਂ ਤੋਂ ਦੂਰੀ ਬਣਾ ਕੇ ਰੱਖਣੀ ਚਾਹੁੰਦੀ ਹੈ। ਔਰ ਜਿਹੜੀ ਬੀਆਰਐਸ ਹੈ ਉਹਨਾਂ ਦੇ ਪ੍ਰਧਾਨ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ, ਕੇ ਟੀ ਰਾਮਾ ਰਾਓ ਨੇ, ਕਿ ਅਸੀਂ ਆਪਣਾ ਨਾਰਾਜ਼ਗੀ ਪ੍ਰਗਟ ਕਰਨੀ ਹੈ ਤੇਲੰਗਾਨਾ ਦੇ ਵਿੱਚ, ਕਿਉਂਕਿ ਯੂਰੀਆ ਦੀ ਸ਼ਾਰਟੇਜ ਹੈ ਕਿਸਾਨਾਂ ਨੂੰ। ਸੋ ਉਹ ਆਪਣੀ ਨਾਰਾਜ਼ਗੀ ਸ਼ੋਅ ਕਰਨਗੇ। ਸਮੇਂ-ਸਮੇਂ ਤੇ ਸਰਕਾਰਾਂ ਨੇ ਤੇਲੰਗਾਨਾ ਦੀ ਤਰੱਕੀ ਤੇ ਜ਼ੋਰ ਨਹੀਂ ਦਿੱਤਾ। ਸੋ ਇਸ ਤਰ੍ਹਾਂ ਪੋਲੀਟੀਕਲ ਪਾਰਟੀਆਂ ਆਪਣੀ ਨਾਰਾਜ਼ਗੀ ਪ੍ਰਗਟ ਕਰਦੀਆਂ ਨੇ। ਹੁਣ ਰਾਜ ਸਭਾ ਦੇ ਵਿੱਚ shiromani akali dal ਦਾ ਕੋਈ ਵੀ ਮੈਂਬਰ ਨਹੀਂ ਹੈ। ਕਿਸੇ ਵੇਲੇ ਸੁਖਦੇਵ ਢੀਂਡਸਾ ਰਹੇ, ਇੰਦਰ ਕੁਮਾਰ ਗੁਜਰਾਲ ਦੇ ਪੁੱਤਰ ਰਹੇ, ਜਿਹੜੇ ਬਲਵਿੰਦਰ ਸਿੰਘ ਭੂੰਦੜ ਨੇ, ਉਹ ਰਾਜ ਸਭਾ ਦੇ ਮੈਂਬਰ ਰਹੇ, ਪਰ ਅੱਜ ਸਿਰਫ ਹਰਸਿਮਰਤ ਕੌਰ ਬਾਦਲ ਲੋਕ ਸਭਾ ਦੇ ਵਿੱਚ ਨੇ ਔਰ ਰਾਜ ਸਭਾ ਦੇ ਵਿੱਚ shiromani akali dal ਦਾ ਕੋਈ ਵੀ ਮੈਂਬਰ ਨਹੀਂ ਹੈ। ਸੋ ਅੱਜ ਇਹ ਰਾਜ ਸਭਾ ਦਾ ਚੇਅਰਪਰਸਨ ਵੀ ਹੁੰਦੇ ਨੇ, ਜਿਹੜੇ ਵਾਈਸ ਪ੍ਰੈਜ਼ੀਡੈਂਟ ਹੁੰਦੇ ਨੇ। ਸੋ ਅੱਜ ਵਾਈਸ ਪ੍ਰੈਜ਼ੀਡੈਂਟ ਦੀਆਂ ਚੋਣਾਂ ਬਹੁਤ ਮਹੱਤਵਪੂਰਨ ਰਹਿਣਗੀਆਂ ਔਰ ਅੰਮ੍ਰਿਤਪਾਲ ਦੇ ਵੋਟ ਨਾ ਪਾਉਣ ਤੋਂ ਬਾਅਦ ਕਿਸ ਤਰ੍ਹਾਂ ਦੇ ਰਿਐਕਸ਼ਨ, ਪ੍ਰਤੀਕਰਮ ਆਉਂਦੇ ਨੇ, ਜ਼ਰੂਰ ਉਹਦੇ ਤੇ ਸ਼ਾਮ ਵਾਲੇ ਪ੍ਰੋਗਰਾਮ 'ਚ ਗੱਲ ਕਰਾਂਗੇ।
ਡੱਲਾ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਜਾਇਜ਼ਾ ਲੈਣ ਤੋਂ ਪਹਿਲਾਂ, ਉਸ ਦੌਰੇ ਤੋਂ ਪਹਿਲਾਂ ਸਿਆਸਤ ਜੋ ਹੈ ਪੰਜਾਬ ਦੇ ਵਿੱਚ ਬਹੁਤ ਹੀ ਭਖਦੀ ਹੋਈ ਨਜ਼ਰ ਆ ਰਹੀ ਹੈ। ਆਮ ਆਦਮੀ ਪਾਰਟੀ ਨੇ ਤਾਂ ਪਹਿਲਾਂ ਹੀ ਜੋ ਹੈ ਵੀਹ ਹਜ਼ਾਰ ਏਕੜ ਪ੍ਰਤੀ ਏਕੜ ਜੋ ਹੈ ਖੇਤੀਬਾੜੀ ਦਾ ਮੁਆਵਜ਼ਾ ਐਲਾਨ ਕਰਤਾ। ਉਧਰ ਜੇ ਅਸੀਂ ਗੱਲ ਕਰੀਏ, ਪ੍ਰਧਾਨ ਮੰਤਰੀ ਤੋਂ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪ੍ਰਧਾਨ ਮੰਤਰੀ ਵੱਡਾ ਪੈਕੇਜ ਐਲਾਨ ਕਰਕੇ ਜਾਣ। ਉਧਰ ਜੋ ਪੰਜਾਬ ਭਾਜਪਾ ਦੇ ਜਨਰਲ ਸਕੱਤਰ ਨੇ ਅਨਿਲ ਸਰੀਨ, ਉਹਨਾਂ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਲਗਾਤਾਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਸੱਠ ਹਜ਼ਾਰ ਕਰੋੜ ਰੁਪਇਆ ਜਿਹੜਾ ਕੇਂਦਰ ਸਰਕਾਰ ਵੱਲ ਬਕਾਇਆ, ਉਹਨਾਂ ਨੇ ਜੋ ਹੈ ਖਾਰਿਜ ਕਰ ਦਿੱਤਾ। ਪੰਜਾਬ ਭਾਜਪਾ ਦੇ ਜਿਹੜੇ ਜਨਰਲ ਸਕੱਤਰ ਨੇ ਅਨਿਲ ਸਰੀਨ, ਉਹਨਾਂ ਨੇ ਕਿਹਾ ਕਿ ਸੱਠ ਹਜ਼ਾਰ ਕਰੋੜ ਕੋਈ ਵੀ ਬਕਾਇਆ ਕੇਂਦਰ ਵੱਲ ਬਾਕੀ ਨਹੀਂ ਹੈ। ਸੋ ਪੀਐਮ ਦੇ ਦੌਰੇ ਤੋਂ ਪਹਿਲਾਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿਚਕਾਰ ਜੋ ਸਿਆਸੀ ਘੜਮੱਸ, ਸਿਆਸੀ ਟਕਰਾਅ ਵੇਖਣ ਨੂੰ ਮਿਲ ਰਿਹਾ ਹੈ, ਇਸ ਉੱਪਰ ਜ਼ਰੂਰ ਆਪਣਾ ਵਿਸ਼ਲੇਸ਼ਣ ਸਾਂਝਾ ਕਰਿਓ।
ਦੇਖੋ, ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਪੰਜਾਬ ਦਾ ਦੌਰਾ ਹੈ। ਵੈਸੇ ਤਾਂ ਉਹਨਾਂ ਨੇ himachal ਪ੍ਰਦੇਸ਼ ਪਹਾੜੀ ਇਲਾਕਿਆਂ ਦੇ ਵਿੱਚ, ਜੰਮੂ ਕਸ਼ਮੀਰ ਦੇ ਪਹਾੜੀ ਇਲਾਕਿਆਂ ਦੇ ਵਿੱਚ ਔਰ ਪੰਜਾਬ ਦੇ ਖੇਤਰਾਂ 'ਚ ਦੌਰਾ ਕਰਨਾ ਹੈ। ਪਠਾਨਕੋਟ ਹਵਾਈ ਬੇਸ ਤੇ, ਏਅਰ ਬੇਸ ਤੇ ਉਹ ਆਉਣਗੇ, ਜਿਹੜਾ ਸਾਡਾ ਫੌਜੀ ਬੇਸ ਹੈ। ਉਸ ਤੋਂ ਬਾਅਦ ਕੀ ਪ੍ਰਧਾਨ ਮੰਤਰੀ ਫੌਜੀ ਅਧਿਕਾਰੀਆਂ ਦੇ ਨਾਲ ਖੇਤਾਂ 'ਚ ਆਉਣਗੇ ਪੰਜਾਬ ਦੇ ਪਠਾਨਕੋਟ ਜਾਂ ਗੁਰਦਾਸਪੁਰ ਦੇ? ਇਹ ਸਵਾਲ ਬੜਾ ਮਹੱਤਵਪੂਰਨ ਹੈ। ਸੁਰੱਖਿਆ ਦੇ ਮੱਦੇਨਜ਼ਰ ਕਿਸੇ ਤਰ੍ਹਾਂ ਦੀ ਜਾਣਕਾਰੀ ਹਜੇ ਸਾਂਝੀ ਨਹੀਂ ਕੀਤੀ ਗਈ ਹੈ। ਕੀ ਪ੍ਰਧਾਨ ਮੰਤਰੀ ਹਵਾਈ ਸਰਵੇਖਣ ਕਰਨਗੇ? ਪਹਾੜੀ ਇਲਾਕਿਆਂ ਦੇ ਵਿੱਚ ਉਹਨਾਂ ਦੇ ਹਵਾਈ ਸਰਵੇਖਣ ਦਾ ਪ੍ਰੋਗਰਾਮ ਵੀ ਹੈ। ਅਗਰ ਪ੍ਰਧਾਨ ਮੰਤਰੀ ਸਿਰਫ ਹਵਾਈ ਸਰਵੇਖਣ ਕਰਦੇ ਨੇ ਤੇ ਕੁਝ ਹੀ ਸਮੇਂ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਖੇਤਾਂ ਦੇ ਉੱਤੋਂ ਪਠਾਨਕੋਟ ਆ ਕੇ ਆਰਮੀ ਦੇ ਜਾਂ ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਅਫੀਸ਼ੀਅਲ ਜਿਹੜਾ ਉਹਨਾਂ ਦਾ ਜਹਾਜ਼ ਹੈ, ਉਹਦੇ ਵਿੱਚ ਉਹਨਾਂ ਨੇ ਦੌਰਾ ਕਰਕੇ, ਹਵਾਈ ਸਰਵੇਖਣ ਕਰਕੇ ਵਾਪਸ ਚਲੇ ਜਾਣਾ ਹੈ। ਤੇ ਫਿਰ ਇਸ ਗੱਲ ਦਾ ਇੰਤਜ਼ਾਰ ਰਹੂਗਾ ਕਿ ਦੌਰਾ ਮੁਕੰਮਲ ਕਰਕੇ ਹਵਾਈ ਸਰਵੇਖਣ, ਕੀ ਉਹ ਕਿਸੇ ਤਰ੍ਹਾਂ ਦਾ ਟਵੀਟ ਕਰਦੇ ਨੇ, ਪੰਜਾਬ ਦੇ ਲਈ ਕੋਈ ਰਾਹਤ ਪੈਕੇਜ ਦੀ ਅਨਾਉਂਸਮੈਂਟ ਕਰਦੇ ਨੇ, ਉਸ ਤੋਂ ਪਹਿਲਾਂ punjab 'ਚ ਸਿਆਸਤ ਬਹੁਤ ਗਰਮ ਹੈ। Punjab ਦੇ ਵਿੱਚ ਆਮ ਆਦਮੀ ਪਾਰਟੀ ਔਰ punjab ਦੀ ਭਾਰਤੀ ਜਨਤਾ ਪਾਰਟੀ ਆਪਸ ਦੇ ਵਿੱਚ ਸਿਆਸੀ ਤੌਰ ਤੇ ਖਹਿਬੜ ਗਏ ਨੇ। ਕੱਲ੍ਹ ਭਗਵੰਤ ਮਾਨ ਨੇ ਹਸਪਤਾਲ ਦੇ ਵਿੱਚ ਬੈਠੇ-ਬੈਠੇ ਹੀ ਮੰਤਰੀ ਮੰਡਲ ਦੀ ਬੈਠਕ ਕੀਤੀ। ਹਾਲਾਂਕਿ ਪਰਸੋਂ ਮਨੀਸ਼ ਸਿਸੋਦੀਆ ਨੇ ਪਹਿਲਾਂ ਹੀ ਇਸ ਗੱਲ ਦਾ ਐਲਾਨ ਕਰ ਦਿੱਤਾ ਸੀ ਕਿ ਅਸੀਂ ਵੱਡਾ ਫੈਸਲਾ ਲੈ ਸਕਦੇ ਹਾਂ, ਜਿਸ ਦਾ ਖੇਤ ਉਸ ਦੀ ਰੇਤ। ਕੱਲ੍ਹ ਮੰਤਰੀ ਮੰਡਲ ਦੀ ਬੈਠਕ 'ਚ ਭਗਵੰਤ ਮਾਨ ਨੇ ਵਿਧੀਵਤ ਰੂਪ ਦੇ ਵਿੱਚ ਇਹਨਾਂ ਵੱਡੇ ਫੈਸਲਿਆਂ ਤੇ ਮੋਹਰ ਲਾਈ। ਭਗਵੰਤ ਮਾਨ ਬਿਮਾਰ ਸੀ, ਹਸਪਤਾਲ ਦੇ ਵਿੱਚ ਹੀ ਟੇਬਲ ਕੁਰਸੀ ਲਾ ਕੇ ਲੈਪਟਾਪ ਦੇ ਜ਼ਰੀਏ ਉਹਨਾਂ ਨੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਮੰਤਰੀ ਮੰਡਲ ਦੀ ਬੈਠਕ ਕੀਤੀ। ਉਂਝ ਇਹ ਕੋਈ ਨਵੀਂ ਗੱਲ ਨਹੀਂ ਹੈ, ਕੋਵਿਡ ਦੇ ਦਿਨਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਵੀ ਵੀਡੀਓ ਕਾਨਫਰੰਸ ਦੇ ਉੱਤੇ ਮੰਤਰੀ ਮੰਡਲ ਦੀ ਬੈਠਕ ਕਰਦੇ ਰਹੇ ਨੇ। ਇਹਦੇ 'ਚ ਕੋਈ ਹੈਰਾਨੀ ਵਾਲੀ ਗੱਲ ਨਹੀਂ, ਪਰ ਕਿਉਂਕਿ ਭਗਵੰਤ ਮਾਨ ਬਿਮਾਰ ਹੈ, ਇਸ ਕਰਕੇ ਇਹ ਗੱਲ ਮਹੱਤਵਪੂਰਨ ਬਣ ਜਾਂਦੀ ਹੈ। ਪਰ ਜਿਹੜੇ ਫੈਸਲੇ ਮੀਟਿੰਗ 'ਚ ਹੋਏ, ਭਗਵੰਤ ਮਾਨ ਨੇ ਵੀਹ ਹਜ਼ਾਰ ਪ੍ਰਤੀ ਏਕੜ ਮੁਆਵਜ਼ੇ ਦਾ ਐਲਾਨ ਕੀਤਾ ਹੈ। ਉਹਨਾਂ ਨੇ ਛੇ ਮਹੀਨੇ ਦੇ ਲਈ ਜਿਹੜੇ ਕਿਸਾਨਾਂ ਦੇ ਵਿਆਜ ਨੇ punjab ਦੇ ਸਹਿਕਾਰੀ ਬੈਂਕਾਂ ਦੇ, ਉਹ ਬਿਲਕੁਲ ਵਿਆਜ ਨਹੀਂ ਲੱਗਣਗੇ ਔਰ ਛੇ ਮਹੀਨੇ ਦਾ ਸਮਾਂ ਦਿੱਤਾ ਹੈ। ਕਿਸਾਨ ਛੇ ਮਹੀਨੇ ਬਾਅਦ ਆਪਣਾ ਵਿਆਜ ਵਿਆਜ ਔਰ ਕਿਸ਼ਤ ਮੋੜ ਸਕਣਗੇ। ਇਸ ਤੋਂ ਇਲਾਵਾ ਜਿਸ ਖੇਤ ਦੇ ਵਿੱਚ ਮੀਂਹ ਕਰਕੇ, ਹੜ੍ਹ ਕਰਕੇ ਮਿੱਟੀ ਆਈ ਹੈ, ਰੇਤ ਆਈ ਹੈ, ਇਕੱਤੀ ਦਸੰਬਰ ਤੱਕ ਉਸ ਖੇਤ ਦਾ ਮਾਲਕ ਹੱਕਦਾਰ ਹੋਏਗਾ ਉਸ ਮਿੱਟੀ ਔਰ ਰੇਤੇ ਨੂੰ ਵਰਤਣ ਲਈ ਜਾਂ ਵੇਚਣ ਲਈ। ਹਾਲਾਂਕਿ ਇਹ ਵੀ ਮੰਗ ਆ ਰਹੀ ਹੈ ਕਿ ਇਕੱਤੀ ਦਸੰਬਰ ਤੋਂ ਵਧਾ ਕੇ ਇਕੱਤੀ ਮਾਰਚ ਤੱਕ ਇਹ ਸਮਾਂ ਕਰ ਦੇਣਾ ਚਾਹੀਦਾ ਹੈ, ਕਿਉਂਕਿ ਬਹੁਤ ਘੱਟ ਸਮਾਂ ਹੈ ਇਕੱਤੀ ਦਸੰਬਰ ਤੱਕ। ਸਤੰਬਰ ਦਾ ਮਹੀਨਾ ਖਤਮ ਹੈ, ਪਾਣੀ ਪਤਾ ਨਹੀਂ ਕਿੰਨੇ ਦਿਨਾਂ ਦੇ ਵਿੱਚ ਉਤਰੇਗਾ। ਅਕਤੂਬਰ, ਨਵੰਬਰ, ਦਸੰਬਰ ਤਿੰਨ ਮਹੀਨੇ, ਕਿਉਂਕਿ ਕਿਸਾਨਾਂ ਦੇ ਸਿਰਫ ਖੇਤ ਨਹੀਂ ਉਜੜੇ, ਕਿਸਾਨਾਂ ਦੇ ਮਕਾਨ, ਪਸ਼ੂ ਬਹੁਤ ਕੁਝ ਉਜੜਿਆ। ਸੋ ਉਹਨਾਂ ਨੇ ਕਈ ਤਰ੍ਹਾਂ ਦੇ ਬੰਦੋਬਸਤ ਕਰਨੇ ਨੇ। ਇਹ ਨਹੀਂ ਹੈਗਾ ਕਿ ਮੀਂਹ ਹਟਦੇ ਹੀ ਕਿਸਾਨ ਆਪਣਾ ਘਰ-ਬਾਰ ਛੱਡ ਕੇ ਸਿੱਧਾ ਮਿੱਟੀ ਜਾਂ ਰੇਤਾ ਚੱਕਣ ਲੱਗੂਗਾ। ਇਸ ਕਰਕੇ ਕਿਸਾਨ ਨੂੰ ਸਮਾਂ ਦੇਣ ਦੀ ਮੰਗ ਹੈ ਜਿਹੜੀ ਵੱਖ-ਵੱਖ ਐਨ ਜੀ ਓਜ਼ ਨੇ ਉਹ ਕਰ ਰਹੇ ਨੇ। ਹੁਣ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਇੱਕ ਦਿਨ ਪਹਿਲਾਂ ਭਗਵੰਤ ਮਾਨ ਔਰ ਅਮਨ ਅਰੋੜਾ ਔਰ ਆਮ ਆਦਮੀ ਪਾਰਟੀ ਦੇ ਸਾਰੇ ਲੀਡਰ ਇਹ ਮੰਗ ਵੀ ਕਰ ਰਹੇ ਨੇ। ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਸੀ ਭਗਵੰਤ ਮਾਨ ਨੇ ਕਿ ਤੁਸੀਂ ਜਲਦ ਤੋਂ ਜਲਦ ਸਾਨੂੰ ਰਾਹਤ ਪੈਕੇਜ ਦਿਓ, ਤੁਸੀਂ ਜਿਹੜਾ ਡਿਜ਼ਾਸਟਰ ਮੈਨੇਜਮੈਂਟ ਹੈ ਉਹਦੀਆਂ ਉਹਦੇ ਨਿਯਮਾਂ 'ਚ ਤਬਦੀਲੀ ਕਰੋ, ਅਸੀਂ ਪੰਜਾਹ ਹਜ਼ਾਰ ਰੁਪਇਆ ਮੁਆਵਜ਼ਾ ਦੇਣਾ ਚਾਹੁੰਦੇ ਹਾਂ punjab ਦੀ ਸਰਕਾਰ। ਔਰ ਨਾਲ ਹੀ ਭਗਵੰਤ ਮਾਨ ਨੇ ਲਿਖਿਆ ਸੀ ਕਿ ਸਾਡਾ ਸੱਠ ਹਜ਼ਾਰ ਬਕਾਇਆ ਹੈ, ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਪਿਆ ਔਰ ਇਹਦੇ ਨਾਲ ਨਾਲ ਸਾਡੇ ਪੰਜਾਹ ਹਜ਼ਾਰ ਕਰੋੜ ਰੁਪਏ ਨੇ ਜਿਹੜੇ ਜਿਹੜਾ ਸਾਨੂੰ ਰਾਜਸਵ ਘੱਟ ਹੈ, ਜਿਹੜਾ ਸਾਨੂੰ ਇਨਕਮ ਤੇ ਲਾਸ ਹੈ punjab ਦੀ ਜੀ ਐਸ ਟੀ ਲੱਗਣ ਤੋਂ ਬਾਅਦ, ਵੈਟ ਹਟਣ ਤੋਂ ਬਾਅਦ। ਹਾਲਾਂਕਿ ਕੇਂਦਰ ਸਰਕਾਰ ਇਹਨਾਂ ਗੱਲਾਂ ਨੂੰ ਹਾਲੇ ਤੱਕ ਨਕਾਰ ਰਹੀ ਹੈ ਕਿ ਸਾਡਾ ਕੋਈ ਬਕਾਇਆ ਨਹੀਂ ਹੈ ਔਰ ਬੀਜੇਪੀ ਨੇ ਇਹਦੇ ਤੇ ਸਟੈਂਡ ਲਿਆ। ਅਨਿਲ ਸਰੀਨ ਜਿਹੜੇ ਜਨਰਲ ਸਕੱਤਰ ਨੇ punjab ਭਾਜਪਾ ਦੇ, ਬੜੇ ਤੇਜ਼ ਤਰਾਰ ਆਗੂ ਨੇ ਬੀਜੇਪੀ ਦੇ, ਉਹਨਾਂ ਨੇ ਕੱਲ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ। ਉਹ ਕਹਿੰਦੇ ਭਗਵੰਤ ਮਾਨ ਨੇ ਜਿਹੜੀ ਚਿੱਠੀ ਲਿਖੀ ਹੈ ਪ੍ਰਧਾਨ ਮੰਤਰੀ ਨੂੰ, ਉਹ ਤੱਥਾਂ ਤੋਂ ਪਰਾਂ ਲਿਖੀ ਹੈ। ਉਹਨਾਂ ਨੇ ਕਈ ਤਰ੍ਹਾਂ ਦੇ ਇਲਜ਼ਾਮ ਆਮ ਆਦਮੀ ਪਾਰਟੀ ਤੇ ਲਾਏ। ਕਈ ਵਾਰੀ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਪ੍ਰਤੀ ਉਹਨਾਂ ਨੇ ਨਲਾਇਕ ਸ਼ਬਦ ਵਰਤਿਆ ਔਰ ਉਹਨਾਂ ਨੇ ਕਿਹਾ ਕਿ ਇਹ ਹੇਠਲੇ ਪੱਧਰ ਦੀ ਰਾਜਨੀਤੀ ਹੈ, ਗੁੰਮਰਾਹ ਕੀਤਾ ਜਾ ਰਿਹਾ ਹੈ। ਉਹ ਕਹਿੰਦੇ ਸਾਰੇ ਸੂਬਿਆਂ ਨੂੰ ਸਿਰਫ ਪੰਜ ਸਾਲਾਂ ਤੱਕ ਜੀਐਸਟੀ ਦਾ ਲਾਗੂ ਹੋਣ ਤੋਂ ਬਾਅਦ ਇੱਕ ਤਰ੍ਹਾਂ ਦੀ ਕੰਪਨਸੇਸ਼ਨ ਦਿੱਤੀ ਗਈ ਸੀ ਅਗਰ ਕਿਸੇ ਤਰ੍ਹਾਂ ਦਾ ਘਾਟਾ ਪੈਂਦਾ ਹੈ, ਔਰ ਉਹ ਦੇਸ਼ ਦੇ ਸਾਰੇ ਸੂਬਿਆਂ ਨੂੰ ਪੰਜ ਪੰਜ ਸਾਲ ਜੀਐਸਟੀ ਦੀ ਕੰਪਨਸੇਸ਼ਨ ਜਾਂ ਮੁਆਵਜ਼ਾ ਦਿੱਤਾ ਜਾਂਦਾ ਰਿਹਾ। ਔਰ ਇਹ ਉਸ ਵੇਲੇ ਦੀਆਂ ਸਰਕਾਰਾਂ ਨੇ ਮਿਲ ਕੇ ਕੇਂਦਰ ਸਰਕਾਰ ਨਾਲ ਰੂਲ ਫਰੇਮਵਰਕ ਤੈਅ ਕੀਤਾ ਸੀ। ਅਨਿਲ ਸਰੀਨ ਕਹਿੰਦੇ ਕਿ ਭਗਵੰਤ ਮਾਨ ਸਰਕਾਰ ਦਾ ਜੀਐਸਟੀ ਦਾ ਕੋਈ ਬਕਾਇਆ ਭਾਰਤ ਸਰਕਾਰ ਵੱਲ ਨਹੀਂ ਹੈ। ਔਰ ਜਿੱਥੋਂ ਤੱਕ ਗੱਲ ਰਹੀ ਰੂਰਲ ਡਿਵੈਲਪਮੈਂਟ ਫੰਡ ਦੀ, ਉਹ ਕਹਿੰਦੇ ਇਕੱਤੀ ਮਾਰਚ ਤੱਕ ਟੈਂਡਰ ਲੱਗਣੇ ਸੀ, ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ punjab ਸਰਕਾਰ ਨੇ ਨਹੀਂ ਵਰਤਿਆ ਔਰ ਇਸ ਕਰਕੇ ਉਹ ਕਹਿੰਦੇ ਇਹ ਸਰਕਾਰ ਆਪਣੀਆਂ ਨਲਾਇਕੀਆਂ ਲੁਕਾਉਣ ਦੇ ਲਈ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਝੂਠ ਬੋਲ ਰਹੀ ਹੈ। ਅਨਿਲ ਸਰੀਨ ਨੇ ਕਈ ਤਿੱਖੇ ਸ਼ਬਦ ਵਰਤੇ। ਕੁਝ ਹਿੱਸਾ ਕੁਝ ਹਿੱਸਾ ਅਨਿਲ ਸਰੀਨ ਦੇ ਬਿਆਨ ਦਾ ਅਸੀਂ ਜ਼ਰੂਰ ਸੁਣਾਉਂਦੇ ਹਾਂ, ਕਿਉਂਕਿ ਭਗਵੰਤ ਮਾਨ ਜਾਂ ਅਮਨ ਅਰੋੜਾ ਜਾਂ ਆਮ ਆਦਮੀ ਪਾਰਟੀ ਦੇ ਲੀਡਰਾਂ ਦੀ ਬਿਆਨਬਾਜ਼ੀ ਅਸੀਂ ਲਗਾਤਾਰ ਸੁਣਾ ਰਹੇ ਸੀ। ਸੋ ਅਨਿਲ ਸਰੀਨ ਦਾ ਇਹ ਛੋਟਾ ਜਿਹਾ ਬਿਆਨ ਸੁਣਨਾ ਬੜਾ ਮਹੱਤਵਪੂਰਨ ਹੈ, ਜਿਹੜਾ ਉਹਨਾਂ ਨੇ ਰੂਰਲ ਡਿਵੈਲਪਮੈਂਟ ਫੰਡ ਬਾਰੇ ਦੱਸਿਆ ਕਿ ਕਿਵੇਂ ਕੇਂਦਰ ਵੱਲ ਕੋਈ ਬਕਾਇਆ ਨਹੀਂ ਹੈ, ਅਸਲ 'ਚ ਪੈਸਾ ਕੇਂਦਰ ਨੂੰ ਵਾਪਸ ਮੁੜ ਗਿਆ। ਕਿ ਸੱਚਮੁੱਚ punjab ਦੀ ਭਗਵੰਤ ਮਾਨ ਸਰਕਾਰ ਨੇ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਪੈਸਾ ਸੀ ਸੜਕਾਂ ਬਣਾਉਣ ਲਈ, ਪੁਲ ਬਣਾਉਣ ਲਈ, ਖੇਤਾਂ 'ਚ ਜਾਣ ਵਾਲੇ ਰਸਤੇ ਬਣਾਉਣ ਲਈ, ਕੀ ਉਹਨੂੰ ਨਹੀਂ ਵਰਤਿਆ? ਇਕੱਤੀ ਤਰੀਕ ਤੱਕ, ਇਕੱਤੀ ਮਾਰਚ ਤੱਕ ਉਹਦੇ ਟੈਂਡਰ ਨਹੀਂ ਕੀਤੇ, ਜਿਹਦੇ ਕਰਕੇ ਉਹ ਪੈਸਾ ਵਾਪਸ ਗਿਆ। ਇਹ ਮਹੱਤਵਪੂਰਨ ਸਵਾਲ ਹੈ ਅਨਿਲ ਸਰੀਨ ਨੇ ਜਿਹੜਾ ਚੱਕਿਆ। ਇਹ ਸੁਣਦੇ ਹਾਂ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਤੋਂ ਉਮੀਦ ਕਰਦੇ ਹਾਂ ਕਿ ਉਹ ਵੀ ਜ਼ਰੂਰ ਸਥਿਤੀ ਸਪਸ਼ਟ ਕਰਨ। ਸੋ ਪ੍ਰਧਾਨ ਮੰਤਰੀ ਦੇ ਦੌਰੇ ਤੋਂ ਪਹਿਲਾਂ ਬੀਜੇਪੀ ਔਰ ਆਮ ਆਦਮੀ ਪਾਰਟੀ ਆਪਸ ਦੇ ਵਿੱਚ ਬੁਰੀ ਤਰ੍ਹਾਂ ਨਾਲ ਖੈਬੜ ਰਹੇ ਨੇ। ਹੁਣ ਅਨਿਲ ਸਰੀਨ ਦਾ ਬਿਆਨ ਇੱਕ ਵਾਰੀ ਜ਼ਰੂਰ ਸੁਣ ਲਈਏ।
ਕਿ ਅੱਠ ਸੌ ਅਠਾਈ ਕਰੋੜ ਰੁਪਈਆ ਪ੍ਰਧਾਨ ਮੰਤਰੀ ਗ੍ਰਾਮੀਣ ਸੜਕ ਯੋਜਨਾ ਦਾ ਜਿਹੜਾ ਹੈਗਾ ਸਾਡੇ ਕੇਂਦਰ ਵੱਲ ਡਿਊ ਹੈ। ਉਹ ਨਲਾਇਕੋ, ਕੇਂਦਰ ਸਰਕਾਰ ਨੇ ਤੁਹਾਨੂੰ ਪੈਸਾ ਭੇਜਿਆ ਕਿ ਪਿੰਡਾਂ ਦੀਆਂ ਸੜਕਾਂ ਦੀਆਂ ਮੁਰੰਮਤਾਂ ਵਾਸਤੇ, ਪਿੰਡਾਂ ਦੇ ਜਿਹੜੇ ਸੜਕਾਂ ਜਾਂਦੀਆਂ ਉਹਨਾਂ ਦੇ ਪੁਲ ਬਣਾਉਣ ਵਾਸਤੇ, ਗ੍ਰਾਮੀਣ ਸੜਕਾਂ ਵਾਸਤੇ ਤੁਹਾਨੂੰ ਪੈਸੇ ਭੇਜੇ। ਇਕੱਤੀ ਮਾਰਚ ਤੱਕ ਤੁਸੀਂ ਟੈਂਡਰ ਕਰਨੇ ਸੀਗੇ, ਕੰਮ ਤੁਸੀਂ ਨਾ ਕਰੋ ਔਰ ਦੋਸ਼ ਕੇਂਦਰ ਸਰਕਾਰ ਨੂੰ ਦਿਓਗੇ। ਜਦ ਤੁਸੀਂ ਕੰਮ ਨਹੀਂ ਕੀਤਾ, ਉਹ ਪੈਸਾ ਲੈਪਸ ਹੋਣਾ ਕਿ ਨਹੀਂ, ਵਾਪਸ ਜਾਏਗਾ ਹੀ ਜਾਏਗਾ ਕੇਂਦਰ ਨੂੰ।
ਹੁਣ ਉਹ ਵਾਪਸ ਚਲੇ ਗਿਆ, ਇਹ ਵੀ ਕੇਂਦਰ ਸਰਕਾਰ ਦਾ ਕਸੂਰ ਹੈ। ਜੇ ਬਾਕੀ ਸੂਬਿਆਂ ਦੇ ਟੈਂਡਰ ਲੱਗ ਸਕਦੇ ਨੇ, ਬਾਕੀ ਸੂਬਿਆਂ ਦੇ ਵਿੱਚ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਸੜਕਾਂ ਬਣ ਸਕਦੀਆਂ ਨੇ, ਬਾਕੀ ਸੂਬਿਆਂ ਦੇ ਵਿੱਚ ਗ੍ਰਾਮੀਣ ਸੜਕ ਯੋਜਨਾ ਦੇ ਤਹਿਤ ਪੁਲ ਬਣ ਸਕਦੇ ਨੇ, ਤੇ punjab ਸਰਕਾਰ ਕੋਲੋਂ ਪੁਲ ਕਿਉਂ ਨਹੀਂ ਬਣੇ? ਇੱਕ ਵੱਡਾ ਪ੍ਰਸ਼ਨ ਹੈ। ਔਰ ਮੈਨੂੰ ਅੰਦੇਸ਼ਾ ਹੈਗਾ ਕਿ ਅੱਜ ਤੱਕ ਕਦੀ ਹੋਇਆ ਕਿ ਕੇਂਦਰ ਵੱਲੋਂ ਪੈਸਾ ਆਇਆ ਹੋਵੇ ਤੇ ਸੜਕਾਂ ਦੀ ਮੁਰੰਮਤ ਨਾ ਹੋ ਪਾਈ ਹੋਵੇ, ਪੁਲ ਨਾ ਬਣ ਪਾਏ ਹੋਣ, ਟੈਂਡਰ ਨਾ ਲੱਗੇ ਹੋਣ ਔਰ ਤਿੰਨ ਵਾਰੀ ਟੈਂਡਰ ਲੱਗਣ ਤੇ ਰਿਜੈਕਟ ਹੋ ਜਾਣ, ਤੇ ਫਿਰ ਦਾਲ 'ਚ ਕੁਝ ਕਾਲਾ ਹੈ। ਮੇਰਾ ਦੋਸ਼ ਹੈ ਇਹਨਾਂ ਦੇ ਉੱਤੇ। ਕਿਆ ਕਿਤੇ ਇਹ ਗੱਲ ਤਾਂ ਨਹੀਂ ਕਿ ਕਿੰਨੇ ਪਰਸੈਂਟ ਦਿੱਲੀ ਵਾਲਿਆਂ ਨੂੰ ਦੇਣਾ ਤੇ ਕਿੰਨੇ ਪਰਸੈਂਟ punjab ਵਾਲਿਆਂ ਨੂੰ ਦੇਣਾ ਦਾ ਫੈਸਲਾ ਨਾ ਹੋਇਆ ਹੋਵੇ? ਕਿਉਂਕਿ ਦਿੱਲੀ ਵਾਲੇ ਨੂੰ ਆਪਾਂ ਸਾਰਿਆਂ ਨੂੰ ਚੰਗੀ ਤਰ੍ਹਾਂ ਆਦਤ ਹੈ, ਅਸੀਂ ਦੇਖਿਆ ਉਹਨਾਂ ਦਾ ਕਿਸ ਤਰੀਕੇ ਨਾਲ ਲੀਕਰ ਸਕੈਮ ਸਾਹਮਣੇ ਆਇਆ, ਕਿਸ ਤਰੀਕੇ ਨਾਲ ਕਮਿਸ਼ਨ ਦਾ ਹਿੱਸਾ ਤੈਅ ਹੁੰਦਾ, ਕਿਸੇ ਨਾਲ ਕਿਸ ਤਰੀਕੇ ਨਾਲ ਪੇਬੈਕਸ ਹੁੰਦੀਆਂ ਨੇ। ਕਿਆ punjab ਦੀ ਇਸ ਟੈਂਡਰਿੰਗ ਪਾਲਿਸੀ ਦੇ ਵਿੱਚ ਵੀ ਕਿਕਬੈਕਸ ਨੂੰ ਲੈ ਕੇ ਸੌਦਾ ਸਿਰੇ ਨਾ ਚੜਨ ਕਰਕੇ ਤਾਂ ਨਹੀਂ ਇਹ ਟੈਂਡਰ ਫੇਲ ਹੋਏ? ਨੁਕਸਾਨ ਕਿਹਦਾ ਹੋਇਆ? ਮੇਰੇ punjab ਦਾ ਹੋਇਆ।
ਆਪਾਂ ਅਨਿਲ ਸਰੀਨ ਦਾ ਬਿਆਨ ਸੁਣਿਆ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸਕੱਤਰ ਨੇ। ਹੁਣ ਆਮ ਆਦਮੀ ਪਾਰਟੀ ਔਰ ਬੀਜੇਪੀ ਆਪਸ 'ਚ ਤਾਂ ਖਹਿ ਬੜ ਰਹੇ ਨੇ, ਪਰ ਸਵਾਲ ਇਹ ਹੈ ਕਿ ਪ੍ਰਧਾਨ ਮੰਤਰੀ ਕੀ punjab ਦੀ ਕਿਸਾਨੀ ਨੂੰ ਮੁਆਵਜ਼ਾ ਦੇ ਕੇ ਜਾਣਗੇ? ਕੀ ਪ੍ਰਧਾਨ ਮੰਤਰੀ ਪੰਜਾਹ ਹਜ਼ਾਰ ਰੁਪਏ ਤੱਕ ਪ੍ਰਤੀ ਏਕੜ ਕਿਸਾਨਾਂ ਨੂੰ ਮੁਆਵਜ਼ਾ ਦੇਣਗੇ ਜਾਂ ਉਹ punjab ਦੇ ਲਈ ਕੋਈ ਵੱਡਾ ਪੈਕੇਜ ਜਾਰੀ ਕਰਨਗੇ? ਹਾਲਾਂਕਿ ਆਮ ਆਦਮੀ ਪਾਰਟੀ ਵਾਲੇ ਵੀਹ ਹਜ਼ਾਰ ਕਰੋੜ ਦਾ ਪੈਕੇਜ ਮੰਗਦੇ ਨੇ, ਪਰ ਮੇਰਾ ਮੰਨਣਾ ਹੈ ਕਿ punjab ਨੂੰ ਤਰੱਕੀ ਕਰਨ ਲਈ, punjab ਦੇ ਨਾਲ ਪਿਛਲੇ ਸਮਿਆਂ 'ਚ ਹੋਇਆ ਧੱਕਿਆਂ ਦਾ ਭਰਪਾਈ ਕਰਨ ਲਈ ਔਰ ਜੰਗ ਵੇਲੇ ਪੰਜਾਬੀਆਂ ਨੇ ਜਿਹੜੇ ਨੁਕਸਾਨ ਝੱਲੇ ਹੈ, ਸਾਰੇ ਕਾਸੇ ਦੀ ਭਰਪਾਈ ਕਰਨ ਲਈ ਬੜਾ ਜ਼ਰੂਰੀ ਹੈ ਕਿ ਪ੍ਰਧਾਨ ਮੰਤਰੀ ਘੱਟੋ ਘੱਟ ਇੱਕ ਲੱਖ ਕਰੋੜ ਦਾ ਵਿੱਤੀ ਪੈਕੇਜ punjab ਲਈ ਜਾਰੀ ਕਰਨ, ਭਾਵੇਂ ਉਹਨਾਂ ਦੇ ਵਿੱਚੋਂ ਪੰਜਾਹ ਹਜ਼ਾਰ ਕਰੋੜ ਫੌਰੀ ਤੌਰ ਤੇ ਜਾਰੀ ਕਰ ਦਿੱਤੇ ਜਾਣ ਔਰ ਕਿਸਾਨਾਂ ਨੂੰ ਪੰਜਾਹ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਜ਼ਰੂਰ ਦਿੱਤਾ ਜਾਣਾ ਚਾਹੀਦਾ ਹੈ ਔਰ ਬਾਕੀ ਦਾ ਜਿਹੜਾ ਪੈਸਾ ਹੈ ਪ੍ਰਧਾਨ ਮੰਤਰੀ ਸਾਹਿਬ ਉਹ ਅਗਲੇ ਕੁਝ ਮਹੀਨਿਆਂ ਦੇ ਵਿੱਚ ਪੜਾਅਵਾਰ punjab ਨੂੰ ਸੌਂਪ ਸਕਦੇ ਨੇ, ਤਾਂ ਕਿ punjab ਦੇ ਵਿੱਚ ਜਿਹੜੇ ਪੁਲ ਟੁੱਟੇ ਨੇ ਬਣ ਜਾਣ, ਹਾਈਵੇ ਬਣ ਜਾਣ, ਸੜਕਾਂ ਬਣ ਜਾਣ, punjab ਦਾ ਜਿਹੜਾ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਦੀ ਮਦਦ ਹੋ ਸਕੇ, ਪਸ਼ੂ ਧਨ ਸਾਡਾ punjab ਦਾ ਬਰਬਾਦ ਹੋਇਆ ਉਹਦੀ ਮਦਦ ਹੋ ਸਕੇ। ਸੋ ਇੱਕ ਪੜਾਅਵਾਰ ਤਰੀਕੇ ਨਾਲ ਪ੍ਰਧਾਨ ਮੰਤਰੀ ਨੂੰ ਪੈਕੇਜ ਦੇਣ ਦੀ ਲੋੜ ਹੈ। ਪ੍ਰਧਾਨ ਮੰਤਰੀ ਚਾਹਣ, ਬੀਜੇਪੀ ਚਾਹਣ ਤਾਂ ਉਹ ਕਿਸਾਨਾਂ ਦੇ ਖਾਤੇ 'ਚ ਵੀ ਸਿੱਧਾ ਮੁਆਵਜ਼ਾ ਪਾ ਸਕਦੇ ਨੇ ਔਰ ਕਿਸਾਨ ਚਾਹੁੰਦੇ ਵੀ ਨੇ ਕਿ ਮੁਆਵਜ਼ਾ ਸਿੱਧਾ ਉਹਨਾਂ ਦੇ ਖਾਤਿਆਂ 'ਚ ਆਵੇ। ਹਾਲਾਂਕਿ ਅਨਿਲ ਸਰੀਨ ਨੇ ਇੱਕ ਗੱਲ ਹੋਰ ਕੀਤੀ ਸੀ, ਉਹ ਕਹਿੰਦੇ ਅਗਰ ਪ੍ਰਧਾਨ ਮੰਤਰੀ ਮੁਆਵਜ਼ਾ ਦੇ ਕੇ ਜਾਂਦੇ ਨੇ, ਜ਼ਰੂਰ ਦੇਣਗੇ ਕੁਝ ਨਾ ਕੁਝ ਮੁਆਵਜ਼ਾ punjab ਨੂੰ, ਅਗਰ punjab ਨੂੰ ਜਿਹੜਾ ਵੀ ਮੁਆਵਜ਼ਾ ਪ੍ਰਧਾਨ ਮੰਤਰੀ ਵੱਲੋਂ ਦਿੱਤਾ ਜਾਂਦਾ ਹੈ, ਅਨਿਲ ਸਰੀਨ ਕਹਿ ਰਹੇ ਨੇ, ਬੀਜੇਪੀ ਕਹਿ ਰਹੀ ਹੈ ਕਿ ਇੱਕ ਮੋਨੀਟਰਿੰਗ ਕਮੇਟੀ ਬਣੇ ਤਾਂ ਕਿ ਜਿਹੜਾ ਉਹ ਪੈਸਾ ਆਉਣਾ ਹੈ ਉਹ ਆਮ ਆਦਮੀ ਪਾਰਟੀ ਵਾਲੀ ਸਰਕਾਰ ਉੱਥੇ ਹੀ ਖਰਚ ਸਕੇ ਜਿੱਥੇ ਉਹ ਪੈਸਾ ਖਰਚਿਆ ਜਾਣਾ ਹੈ। ਸੋ ਫਿਰ ਵਿਰੋਧੀ ਸ਼ੱਕ ਜਤਾ ਰਹੇ ਨੇ ਵੀ ਕਿਤੇ ਸਾਰਾ ਪੈਸਾ ਇਸ਼ਤਿਹਾਰਾਂ ਤੇ ਨਾ ਖਰਚ ਦੇਣ ਆਮ ਆਦਮੀ ਪਾਰਟੀ ਵਾਲੇ, ਕਿਉਂਕਿ ਆਮ ਆਦਮੀ ਪਾਰਟੀ ਇਸ ਗੱਲ ਲਈ ਬਦਨਾਮ ਹੈ ਕਿ ਆਮ ਆਦਮੀ ਪਾਰਟੀ ਵਾਲੇ ਅਖਬਾਰਾਂ 'ਚ ਇਸ਼ਤਿਹਾਰ ਦੇਣ ਨੂੰ ਬਹੁਤ ਖੁੱਲ੍ਹੇ ਨੇ, ਟੈਲੀਵਿਜ਼ਨਾਂ ਨੂੰ ਇਸ਼ਤਿਹਾਰ ਦੇਣ ਨੂੰ ਬਹੁਤ ਖੁੱਲ੍ਹੇ ਨੇ ਔਰ ਸੋਸ਼ਲ ਮੀਡੀਆ ਨੂੰ ਇਸ਼ਤਿਹਾਰ ਤੇ ਪੈਸਾ ਦੇਣ ਨੂੰ ਬਹੁਤ ਖੁੱਲ੍ਹੇ ਨੇ। ਸੋ ਇਹ ਇਲਜ਼ਾਮ ਆਮ ਆਦਮੀ ਪਾਰਟੀ ਤੇ ਲੱਗਦੇ ਨੇ ਔਰ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਸਾਰੇ ਲੋਕ ਪੋਸਟਾਂ ਵੀ ਪਾਉਣ ਲੱਗ ਗਏ ਕਿ bhagwant mann ਦੀ ਸਰਕਾਰ ਤੋਂ ਕਿਹੜੇ-ਕਿਹੜੇ ਚੈਨਲਾਂ ਨੂੰ ਜ਼ਿਆਦਾ ਕਮਾਈ ਹੁੰਦੀ ਹੈ ਜਾਂ ਸਰਕਾਰ ਕਿਹੜੇ-ਕਿਹੜੇ ਚੈਨਲਾਂ ਨੂੰ ਪੈਸੇ ਦਿੰਦੀ ਹੈ। ਸੋ ਇਹ ਚਲੋ ਇਹ ਉਹਨਾਂ ਲੋਕਾਂ ਦਾ ਆਪਣਾ ਵਿਸ਼ਾ ਜਿਹੜੇ ਸਰਕਾਰ ਤੋਂ ਇਸ਼ਤਿਹਾਰ ਲੈਂਦੇ ਨੇ ਜਾਂ ਪੈਸਾ ਲੈ ਕੇ ਜਿਹੜੇ ਆਪਣੇ ਟੈਲੀਵਿਜ਼ਨ ਚੈਨਲਾਂ ਨੂੰ ਅੱਗੇ ਵਧਾਉਂਦੇ ਨੇ, ਇਹ ਉਹਨਾਂ ਦਾ ਵਿਸ਼ਾ ਹੈ। ਪਰ ਇਹ ਪੋਲੀਟੀਕਲ ਮੁੱਦਾ ਬਣ ਗਿਆ punjab ਦੀ politics ਦੇ ਵਿੱਚ। ਇਹ ਇਸ ਵੇਲੇ ਵੱਡਾ ਮੁੱਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪੈਸੇ ਦੀ ਵਰਤੋਂ ਦੇ ਨਾਲ, ਜ਼ਿਆਦਾ ਵਰਤੋਂ ਦੇ ਨਾਲ ਮੀਡੀਆ ਨੂੰ ਵਰਤਦੀ ਹੈ। ਇਹ ਇਲਜ਼ਾਮ ਹੈ। ਇਹ ਇਲਜ਼ਾਮ ਕੈਪਟਨ ਅਮਰਿੰਦਰ ਤੇ ਸੀ ਵੀ। ਕੈਪਟਨ ਅਮਰਿੰਦਰ ਵੇਲੇ ਵੀ ਉਹਨਾਂ ਨੇ ਇੱਕ ਚੈਨਲ ਖੜ੍ਹਾ ਕੀਤਾ ਸੀ ਔਰ ਕਿਹਾ ਜਾਂਦਾ ਸੀ ਕਿ ਸਭ ਤੋਂ ਵੱਧ ਇਸ਼ਤਿਹਾਰ ਕੈਪਟਨ ਅਮਰਿੰਦਰ ਸਿੰਘ ਉਸ ਚੈਨਲ ਤੇ ਦਿੰਦੇ ਨੇ, ਔਰ sukhbir badal ਤੇ ਵੀ ਹੈ। ਇਸ ਹਮਾਮ 'ਚ ਸਾਰੇ ਨੰਗੇ ਨੇ, ਇੱਕੋ ਹੀ ਥੈਲੀ ਦੇ ਚੱਟੇ ਵੱਟੇ ਨੇ। sukhbir badal ਤੇ ਵੀ ਇਲਜ਼ਾਮ ਸੀ ਕਿ sukhbir badal ਨੇ ਤਾਂ ਚੈਨਲ ਤਾਂ ਹੈ ਹੀ ਹੈ sukhbir badal ਦਾ, ਉਹ ਕਹਿੰਦੇ ਸੀ sukhbir badal ਨੇ ਮੀਡੀਆ ਤੇ ਕਬਜ਼ਾ ਕੀਤਾ ਹੋਇਆ ਹੈ, ਉਹਦੀ ਦੋਸਤੀ ਹੈ ਜਾਂ ਉਹਦੀ ਨੇੜਤਾ ਹੈ, ਜਾਂ sukhbir badal ਦੇ ਨੇੜਲੇ ਲੋਕਾਂ ਨੇ punjab ਦੀਆਂ ਕੇਬਲਾਂ ਦੇ ਉੱਤੇ ਆਪਣੇ ਪ੍ਰਬੰਧ ਬਣਾ ਲਏ ਨੇ ਤੇ sukhbir badal ਦੀ ਮਰਜ਼ੀ ਬਿਨਾਂ punjab 'ਚ ਚੈਨਲ ਨਹੀਂ ਚੱਲਦੇ। ਇਹ ਕਈ ਗੱਲਾਂ ਮੀਡੀਆ ਦੀਆਂ, ਅਖਬਾਰਾਂ ਦੀਆਂ ਸੁਰਖੀਆਂ ਬਣਦੇ ਰਹੇ ਨੇ ਜਦੋਂ sukhbir badal ਦੀ ਸਰਕਾਰ ਸੀ। ਔਰ sukhbir badal ਦੀ ਸਰਕਾਰ ਵੇਲੇ ਇੱਕ ਸ਼ਬਦ ਬੜਾ ਪ੍ਰਚਲਿਤ ਹੋਇਆ ਸੀ, ਕੇਬਲ ਮਾਫੀਆ, ਰੇਤ ਮਾਫੀਆ ਵੀ ਹੋਇਆ ਸੀ, ਵੈਸੇ ਤਾਂ ਸ਼ਰਾਬ ਮਾਫੀਆ ਵੀ ਹੋਇਆ ਸੀ। ਪਰ ਚਲੋ ਮੈਂ ਗੱਲ ਵਾਪਸ ਮੁੜ ਆਉਂਦਾ ਕਿ ਪ੍ਰਧਾਨ ਮੰਤਰੀ ਅਗਰ ਖਾਤਿਆਂ 'ਚ ਪੈਸੇ ਪਾ ਦੇਣ ਤੇ ਬਹੁਤ ਚੰਗੀ ਗੱਲ ਹੈ। ਹੁਣ ਇਹ ਵੇਖਣਾ ਬਣਦਾ ਹੈ ਕਿ ਪ੍ਰਧਾਨ ਮੰਤਰੀ ਕਿਸ ਰੂਪ 'ਚ ਮਦਦ ਕਰਦੇ ਨੇ।
ਡੱਲਾ ਜੀ, ਜਿਵੇਂ ਜਿਵੇਂ punjab ਦੇ ਵਿੱਚ ਹੜ੍ਹਾਂ ਦਾ ਪਾਣੀ ਉਤਰ ਰਿਹਾ ਹੈ, ਉਵੇਂ ਹੀ ਜੋ punjab ਦੀ ਸਿਆਸਤ ਹੈ ਉਹ ਝੜਦੀ ਨਜ਼ਰ ਆ ਰਹੀ ਹੈ। ਕੱਲ੍ਹ ਦੀ ਗੱਲ ਕਰੀਏ, shiromani akali dal ਵੱਲੋਂ sukhbir singh badal ਦੀ ਅਗਵਾਈ ਦੇ ਵਿੱਚ ਮੀਟਿੰਗ ਕੀਤੀ ਗਈ ਹੜ੍ਹ ਪ੍ਰਭਾਵਿਤ ਇਲਾਕਿਆਂ ਦੀ ਮਦਦ ਨੂੰ ਲੈ ਕੇ। ਉਧਰ giani harpreet singh ਦੀ ਅਗਵਾਈ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਜੋ ਹੈ ਮੀਟਿੰਗ ਕੀਤੀ ਗਈ ਹੈ। ਸੋ ਅਗਰ ਅਸੀਂ ਕਾਂਗਰਸ ਪਾਰਟੀ ਦੀ ਵੀ ਗੱਲ ਕਰ ਲਈਏ, ਭੂਪੇਸ਼ ਬਘੇਲ ਜੋ ਨੇ punjab ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਨੇ। ਕਾਂਗਰਸ ਪਾਰਟੀ ਵੀ ਜੋ ਹੈ ਹਰ ਤਰ੍ਹਾਂ ਨਾਲ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਲੋਕਾਂ ਦਾ ਜੋ ਹੈ ਮਦਦ ਕਰਨ ਦਾ ਭਰੋਸਾ ਦੇ ਰਹੀ ਹੈ। ਸੋ akali dal, ਪੁਨਰ ਸੁਰਜੀਤ akali dal ਜਾਂ ਵਾਰਿਸ punjab ਦੀ ਜਥੇਬੰਦੀ ਦੇ ਜਿਹੜੇ ਨੌਜਵਾਨ ਨੇ ਉਹ ਬਹੁਤ ਹੀ ਵੱਧ ਚੜ੍ਹ ਕੇ ਜੋ ਹੈ ਮਦਦ ਕਰ ਰਹੇ ਨੇ, ਰਾਹਤ ਕੈਂਪ ਵੀ ਚਲਾਏ ਜਾ ਰਹੇ ਨੇ ਉਹਨਾਂ ਵੱਲੋਂ। ਸੋ ਹੁਣ ਹੜ੍ਹਾਂ ਦੀ ਸਥਿਤੀ, ਮਦਦ ਦੀ ਸਥਿਤੀ ਅਤੇ sukhbir singh badal ਅਤੇ ਪੁਨਰ ਸੁਰਜੀਤ akali dal ਦੇ ਕਿਸ ਤਰ੍ਹਾਂ ਦੇ ਐਲਾਨ ਨੇ, ਇਹਨਾਂ ਸਭ ਸਥਿਤੀਆਂ ਦੇ ਉੱਪਰ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰਿਓ।
ਦੇਖੋ, ਜਿਵੇਂ ਜਿਵੇਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਪਾਣੀ ਉਤਰ ਰਿਹਾ ਹੈ, ਉਸੇ ਤਰ੍ਹਾਂ ਨਾਲ ਸਿਆਸਤ ਚੜ੍ਹ ਰਹੀ ਹੈ, ਗਰਮ ਹੋ ਰਹੀ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਪਾਣੀ ਉਤਰਨ ਤੋਂ ਬਾਅਦ ਵੱਧ ਤੋਂ ਵੱਧ ਮਦਦ ਕਰਨਾ ਚਾਹੁੰਦੀਆਂ ਨੇ ਪੰਜਾਬ ਦੇ ਲੋਕਾਂ ਦੀਆਂ, ਹੜ੍ਹ ਪ੍ਰਭਾਵਿਤ ਜ਼ਿਲ੍ਹਿਆਂ ਦੀਆਂ। ਜਿਹੜੇ ਜ਼ਿਆਦਾ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੀ ਪਛਾਣ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਪੱਧਰ ਤੇ ਕਰ ਰਹੀਆਂ ਨੇ। ਔਰ ਕਾਂਗਰਸ ਹੋਵੇ, shiromani akali dal ਹੋਵੇ, sukhbir badal ਵਾਲਾ ਜਾਂ ਪੁਨਰ ਸੁਰਜੀਤ akali dal ਹੋਵੇ, ਪੰਜ ਮੈਂਬਰੀ ਕਮੇਟੀ ਵਾਲੇ ਹੋਣ ਜਾਂ giani harpreet singh ਹੋਣ ਜਾਂ ਜਥੇਬੰਦੀ ਵਾਰਸ punjab ਦੇ ਜਾਂ punjab ਦੇ ਉਹ ਤਮਾਮ ਨੌਜਵਾਨ ਕਲੱਬ, ਨੌਜਵਾਨ ਕਮੇਟੀਆਂ ਜਿਹੜੇ ਮਦਦ ਲਈ ਲੱਗੇ ਨੇ। ਪਰ ਜੇ ਮੈਂ ਪੋਲੀਟੀਕਲ ਪਾਰਟੀਆਂ ਨੂੰ ਬਾਹਰ ਕੱਢ ਲਾਂ, ਹੁਣ ਪੋਲੀਟੀਕਲ ਪਾਰਟੀਆਂ ਆਪਣੀ ਆਪਣੀ ਰਣਨੀਤੀ ਨਾਲ ਅੱਗੇ ਵਧ ਰਹੀਆਂ ਨੇ। ਮਨਪ੍ਰੀਤ ਇਆਲੀ, ਪੰਜ ਮੈਂਬਰੀ ਕਮੇਟੀ, ਵਾਰਸ punjab ਦੇ, ਇਹ ਇਕੱਠੇ ਹੋ ਕੇ ਰਾਹਤ ਕੈਂਪਾਂ ਦੇ ਜ਼ਰੀਏ ਲੋਕਾਂ ਦੀ ਮਦਦ ਕਰ ਰਹੇ ਨੇ। ਔਰ ਕੱਲ੍ਹ giani harpreet singh ਦੀ ਅਗਵਾਈ 'ਚ ਜਿਹੜੀ ਮੀਟਿੰਗ ਹੋਈ ਚੰਡੀਗੜ੍ਹ ਦਫ਼ਤਰ ਦੇ ਵਿੱਚ, ਉਹਦੇ ਵਿੱਚ ਮਨਪ੍ਰੀਤ ਇਆਲੀ ਸੀ, ਪੰਜ ਮੈਂਬਰੀ ਕਮੇਟੀ ਦੇ ਲਗਭਗ ਸਾਰੇ ਲੀਡਰ ਸੀ, ਇਕਬਾਲ ਸਿੰਘ ਝੁੰਦਾ ਸੀ ਔਰ ਇਹਨਾਂ ਦੇ ਹੋਰ ਵੀ ਵੱਡੇ ਵੱਡੇ ਲੀਡਰ ਸੀ ਪੰਜ ਮੈਂਬਰੀ ਕਮੇਟੀ ਦੇ। ਜੇ ਉਹਨਾਂ ਸਾਰਿਆਂ ਦਾ ਜੇ ਮੈਂ ਜ਼ਿਕਰ ਕਰ ਲਵਾਂ ਤੇ ਹੋਰ ਕਲੈਰਿਟੀ ਹੋ ਜਾਏਗੀ। ਸੋ ਇਹਨਾਂ ਦੇ ਵਿੱਚ giani harpreet singh ਤੋਂ ਇਲਾਵਾ ਮਨਪ੍ਰੀਤ ਸਿੰਘ ਇਆਲੀ ਸੀ, ਭਾਈ ਗੋਬਿੰਦ ਸਿੰਘ ਲੌਂਗੋਵਾਲ, ਇਕਬਾਲ ਸਿੰਘ ਝੁੰਦਾ, ਜਸਟਿਸ ਨਿਰਮਲ ਸਿੰਘ, ਪਰਮਿੰਦਰ ਸਿੰਘ ਢੀਂਡਸਾ, ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ, ਚਰਨਜੀਤ ਸਿੰਘ ਬਰਾੜ, ਬੀਬੀ ਪਰਮਜੀਤ ਕੌਰ ਲਾਂਡਰਾਂ, ਅਜੇਪਾਲ ਸਿੰਘ ਬਰਾੜ, ਗੁਰਜੀਤ ਸਿੰਘ ਤਲਵੰਡੀ, ਇਹ ਸਾਰੇ ਹਾਜ਼ਰ ਸੀ। ਔਰ ਜਥੇਦਾਰ giani harpreet singh ਨੇ ਸੀਨੀਅਰ ਲੀਡਰਸ਼ਿਪ ਤੋਂ, ਜਿਹੜੇ ਸੀਨੀਅਰ ਲੀਡਰਸ਼ਿਪ ਨੇ ਦੌਰੇ ਕੀਤੇ ਨੇ punjab ਦੇ ਵਿੱਚ ਹੜ੍ਹ ਹੜ੍ਹਾਂ ਦੇ ਦੌਰਾਨ, ਜਿਹੜੀ ਮਦਦ ਕੀਤੀ ਹੈ, ਜਿਹੜੇ ਦੌਰੇ ਕੀਤੇ ਨੇ, ਪਿੰਡਾਂ 'ਚ ਕਿਸ ਤਰ੍ਹਾਂ ਦੀਆਂ ਲੋੜਾਂ ਨੇ, ਘਰਾਂ ਦੇ ਨੁਕਸਾਨ ਕਿਸ ਰੂਪ 'ਚ ਹੋਏ ਨੇ, ਕਿਵੇਂ ਮਦਦ ਕੀਤੀ ਜਾਵੇ, ਪਸ਼ੂਆਂ ਦੇ ਚਾਰੇ ਦੀ ਕਿੰਨੀ ਕੁ ਜ਼ਰੂਰਤ ਹੈ, ਉਹਨਾਂ ਨੇ ਇਹ ਸਾਰੀ ਵਿਉਂਤਬੰਦੀ ਬਣਾਈ। ਔਰ ਉਹਨਾਂ ਨੇ ਸਾਰੀ ਵਿਉਂਤਬੰਦੀ ਬਣਾ ਕੇ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਕਿ ਜਿਵੇਂ ਜਿਵੇਂ ਪਾਣੀ ਉਤਰ ਰਿਹਾ ਹੈ, ਪੁਨਰ ਸੁਰਜੀਤ akali dal ਨੇ ਕਿਵੇਂ ਲੋਕਾਂ ਦੀ ਮਦਦ ਕਰਨੀ ਹੈ, ਅਸੀਂ ਇਹਦੇ ਤੇ ਅੱਗੇ ਵਧੀਏ। ਔਰ ਬਹੁਤ ਜਲਦ ਮੈਨੂੰ ਲੱਗਦਾ ਹੈ ਇਹਦੇ ਉੱਪਰ ਇੱਕ ਨਵਾਂ ਪਲਾਨ ਹੈ ਜਿਹੜਾ ਉਹ ਆ ਸਕਦਾ ਹੈ। ਹਾਲਾਂਕਿ ਜਿਹੜੇ ਕੈਂਪ ਨੇ ਪੁਨਰ ਸੁਰਜੀਤ akali dal ਦੇ ਰਾਹਤ ਕੈਂਪ ਨੇ, ਉਹ ਸਥਾਪਿਤ ਕੀਤੇ ਗਏ ਨੇ ਲਗਭਗ ਸਾਰੀ ਥਾਂ ਤੇ। ਬਹੁਤ ਜਗ੍ਹਾ ਤੇ ਜਿਹੜੇ ਵਾਰਸ punjab ਦੇ ਜਥੇਬੰਦੀ ਹੈ, ਉਹਨਾਂ ਦੇ ਨੌਜਵਾਨ ਦੇ ਕੈਂਪ, ਨੌਜਵਾਨਾਂ ਦੇ ਕੈਂਪ ਨੇ, ਉਹਨਾਂ ਦੇ ਨਾਲ ਵੀ ਪੰਜ ਮੈਂਬਰੀ ਕਮੇਟੀ ਸਿੱਧੇ ਰਾਬਤੇ 'ਚ ਹੈ। ਬੀਬੀ ਸਤਵੰਤ ਕੌਰ, ਮਨਪ੍ਰੀਤ ਇਆਲੀ ਔਰ ਆਪਣੇ ਇਕਬਾਲ ਸਿੰਘ ਝੁੰਦਾ ਔਰ ਸੰਤਾ ਸਿੰਘ ਉਮੈਦਪੁਰ, ਲਗਭਗ ਸਾਰੇ ਵਡਾਲਾ ਸਾਹਿਬ, ਸਾਰੇ ਉਹਨਾਂ ਨਾਲ ਰਾਬਤੇ ਦੇ ਵਿੱਚ ਵੀ ਹੈ। ਔਰ ਕੱਲ੍ਹ ਪਰਸੋਂ ਵੀ ਪੰਜ ਸੱਤ ਟਰੱਕ ਹੋਰ ਮਨਪ੍ਰੀਤ ਇਆਲੀ ਉਹਨਾਂ ਵੱਲੋਂ ਭੇਜੇ ਗਏ ਨੇ। ਅਸੀਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਉਹਨਾਂ ਦੀਆਂ ਤਸਵੀਰਾਂ ਵਿਖਾਈਆਂ ਸੀ। ਸੋ ਇਹ ਕੰਮ ਤੇਜ਼ੀ ਨਾਲ ਵੱਧ ਰਿਹਾ ਹੈ ਔਰ ਜਿਵੇਂ ਜਿਵੇਂ ਪਾਣੀ ਘਟੇਗਾ ਲੋਕਾਂ ਨੂੰ ਹੋਰ ਮਦਦ ਦਿੱਤੀ ਜਾਣੀ ਹੈ, ਇਹਦੀ ਜ਼ਰੂਰਤ ਹੈ।
ਕਿਉਂਕਿ ਸਰਕਾਰ ਨੇ ਹਜੇ ਤੱਕ ਸਿਰਫ ਐਲਾਨ ਕੀਤਾ ਖੇਤੀ ਲਈ ਵੀਹ ਹਜ਼ਾਰ ਏਕੜ ਪ੍ਰਤੀ ਕਿੱਲਾ। ਉਹ ਕਦੋਂ ਆਏਗਾ, ਕਦੋਂ ਨਹੀਂ ਆਏਗਾ, ਉਹ ਵੱਖਰੀਆਂ ਗੱਲਾਂ ਨੇ, ਪਰ ਲੋਕਾਂ ਨੂੰ ਫੌਰੀ ਤੌਰ ਤੇ ਮਦਦ ਚਾਹੀਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਅਗਰ ਕਿਸਾਨਾਂ ਨੇ ਆਪਣੇ ਖੇਤਾਂ ਚੋਂ ਮਿੱਟੀ ਜਾਂ ਰੇਤਾ ਕੱਢ ਕੇ ਵੇਚਣਾ ਵੀ ਹੈ ਤੇ ਉਸ ਤਰ੍ਹਾਂ ਉਹਦੇ ਪ੍ਰਬੰਧ ਕਿਸ ਤਰ੍ਹਾਂ ਦੇ ਹੋਣ, ਕਿਵੇਂ ਕਿਸਾਨਾਂ ਦੀ ਮਦਦ ਕੀਤੀ ਜਾਵੇ, ਇਹਦੇ ਉੱਪਰ ਵੀ ਮਨਪ੍ਰੀਤ ਸਿੰਘ ਇਆਲੀ, giani harpreet singh ਔਰ ਬਾਕੀ ਲੋਕਾਂ ਨੇ ਸਲਾਹ ਮਸ਼ਵਰਾ ਕੀਤਾ ਹੈ। ਹੁਣ ਦੂਜੇ ਪਾਸੇ ਆ ਜਾਈਏ sukhbir Singh badal। Sukhbir Singh Badal ਵੀ ਕਾਫੀ ਸਰਗਰਮ ਹੜ੍ਹਾਂ ਦੇ ਮੌਕੇ 'ਚ ਰਹੇ ਨੇ। ਉਹਨਾਂ ਦੇ akali dal ਨੇ ਵੀ ਕੱਲ੍ਹ ਮੀਟਿੰਗ ਕੀਤੀ, ਜਿਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਔਰ ਜਿਹੜੀ ਹੋਰ ਸੀਨੀਅਰ ਲੀਡਰਸ਼ਿਪ ਹੈ ਉਹਨਾਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ। sukhbir badal ਨੇ ਵੀ ਬਕਾਇਦਾ ਇੱਕ ਪਲਾਨ ਬਣਾਇਆ। ਉਹ ਕਹਿੰਦੇ ਅਸੀਂ ਪੰਜ ਸੌ ਫੌਗਿੰਗ ਮਸ਼ੀਨਾਂ ਖਰੀਦ ਲਈਆਂ ਨੇ, ਕਿਉਂਕਿ ਹੜ੍ਹਾਂ ਤੋਂ ਬਾਅਦ ਬਿਮਾਰੀਆਂ ਫੈਲਣ ਦਾ ਖਤਰਾ ਹੈ। sukhbir badal ਕਹਿੰਦੇ ਵੀ ਅਸੀਂ ਜਿਹੜੀਆਂ ਚਾਰੇ ਦੇ ਰੂਪ ਦੇ ਵਿੱਚ, ਜਿਹਨੂੰ ਅਚਾਰ ਵਾਲੀ ਫੀਡ ਕਹਿੰਦੇ ਆ, ਅਚਾਰ ਫੀਡ ਵੀ ਕਹਿੰਦੇ ਆ ਪਸ਼ੂਆਂ ਨੂੰ ਦੇਣ ਲਈ, ਤੂੜੀ ਵੀ, ਸੋ ਅਸੀਂ ਉਹਦੇ ਵੀ ਕਹਿੰਦੇ ਟਰੱਕ ਬੁੱਕ ਕਰ ਲਏ ਨੇ ਪੰਜ ਪੰਜ ਸੌ ਔਰ ਅਸੀਂ ਸਾਰੇ ਬੰਦੋਬਸਤ ਕਰਨੇ ਨੇ ਔਰ akali dal ਦੇ ਵਰਕਰ ਫੋਗਿੰਗ ਕਰਿਆ ਕਰਨਗੇ ਪਿੰਡਾਂ 'ਚ ਜਾ ਕੇ। ਪੰਜ ਸੌ ਮਸ਼ੀਨਾਂ ਅਸੀਂ ਖਰੀਦ ਲਈਆਂ ਨੇ। sukhbir badal ਦਾ ਵੀ ਇੱਕ ਬਿਆਨ ਸੁਣ ਲਈਏ। sukhbir badal ਨੇ ਬੜੀ ਮਹੱਤਵਪੂਰਨ ਗੱਲ ਕਹੀ ਹੈ ਔਰ ਇਹਦੇ ਨਾਲ ਨਾਲ ਜਿਹੜੀਆਂ ਵੀ ਦੂਜੀਆਂ ਧਿਰਾਂ ਨੇ, ਨੌਜਵਾਨ ਸਾਡੇ ਗਾਇਕ ਨੇ, ਫਿਲਮੀ ਕਲਾਕਾਰ ਨੇ, ਬੀਨੂ ਢਿੱਲੋਂ ਵੀ ਲਗਾਤਾਰ ਸਰਗਰਮ ਹੋ ਗਏ। ਸ਼ਾਇਦ ਹੀ ਕੋਈ ਪੰਜਾਬੀ ਸਿੰਗਰ ਹੈ, ਸ਼ਾਇਦ ਹੀ ਸਾਡਾ ਕੋਈ punjab ਦਾ ਮੂਹਰਲੀ ਕਤਾਰ ਦਾ ਪੱਤਰਕਾਰ ਹੈ, ਸ਼ਾਇਦ ਹੀ ਸਾਡਾ ਕੋਈ ਗਾਇਕ ਹੈ, ਐਕਟਰ ਹੈ, ਕੋਈ ਸਮਾਜ ਸੇਵੀ ਵਾਲਾ ਹੈ, ਕੋਈ ਐਨ ਜੀ ਓ ਵਾਲੇ ਨੇ ਜਿਨ੍ਹਾਂ ਨੇ ਮਦਦ ਨਹੀਂ ਕੀਤੀ। ਸੋ punjab ਦੇ ਲਗਭਗ ਉਹ ਸਾਰੇ ਨੌਜਵਾਨ, ਛੋਟੀਆਂ ਉਮਰਾਂ ਵਾਲੇ, ਉਹ ਸਾਰੇ ਸਰਗਰਮ ਹੋਏ ਨੇ ਔਰ punjab ਦੀ ਨੌਜਵਾਨੀ ਨੇ ਇਹ ਦਿਖਾਤਾ ਕਿ ਲੋੜ ਪੈਣ ਤੇ punjab ਦੀ ਨੌਜਵਾਨੀ ਕਿਵੇਂ punjab ਨੂੰ ਬਚਾਉਣ ਲਈ ਖੜ੍ਹਦੀ ਹੈ। ਸੋ ਬਹੁਤ ਮਹੱਤਵਪੂਰਨ punjab ਦੇ ਵਿੱਚ ਨੌਜਵਾਨਾਂ ਦੀ ਭੂਮਿਕਾ ਇਹਨਾਂ ਹੜ੍ਹਾਂ ਦੇ ਵਿੱਚ ਮਦਦ ਦੇ ਰੂਪ ਦੇ ਵਿੱਚ ਰਹੀ ਹੈ। ਸੋ ਹੁਣ sukhbir badal ਦੀ ਵੀ ਅਖੀਰ ਦੇ ਵਿੱਚ ਇੱਕ ਵਾਰ ਗੱਲ ਸੁਣ ਲਈਏ।
ਇੱਕ ਤਾਂ ਮੈਂ ਤੁਹਾਨੂੰ ਦੱਸਣਾ ਹੈ, ਤਕਰੀਬਨ ਪੰਜ ਸੌ ਟਰੱਕ ਜਿਹੜਾ ਕੈਟਲ ਦਾ, ਜਿਹੜਾ ਪਸ਼ੂਆਂ ਦਾ ਅਚਾਰ ਹੁੰਦਾ ਹੈ, ਜਿਹਨੂੰ ਮੱਕੀ ਦਾ ਅਚਾਰ ਕਹਿੰਦੇ ਹੈ, ਪੰਜ ਸੌ ਟਰੱਕ ਅਸੀਂ ਬੁੱਕ ਕਰ ਲਏ ਹੈ, ਜਿਹੜਾ ਅਸੀਂ ਤੇ ਅਸੀਂ ਇਹਨਾਂ ਨੂੰ ਜਿਹੜੇ ਸਾਡੇ ਹਲਕੇ ਜਿੱਥੇ ਹੋਇਆ ਉਹਨਾਂ ਨੂੰ ਬੇਨਤੀ ਕੀਤੀ ਹੈ ਸਾਨੂੰ ਪਿੰਡ ਵਾਈਜ਼ ਲਿਸਟ ਦੇਣ ਜਿੱਥੇ ਅਸੀਂ ਪਹੁੰਚਾ ਸਕੀਏ। ਪੰਜ ਸੌ ਟਰੱਕ, ਪੰਜ ਸੌ ਟਰੱਕ ਹੀ ਤੂੜੀ ਦੇ ਅਸੀਂ ਤਿਆਰ ਕਰ ਲਏ ਹੈ ਜਿਹੜੇ ਅਸੀਂ ਡਿਸਪੈਚ ਕਰਾਂਗੇ, ਤੇ ਤਕਰੀਬਨ ਪੰਜ ਸੌ ਫੌਗਿੰਗ ਮਸ਼ੀਨਸ ਅਸੀਂ ਖਰੀਦ ਲਈਆਂ। ਆਹ ਮਸ਼ੀਨਸ ਅਸੀਂ ਸਾਡੇ ਵਰਕਰ ਆਪ ਜਾਣਗੇ, ਅਸੀਂ ਉਹਨਾਂ ਨੂੰ ਪਿੰਡ ਐਲੋਕੇਟ ਕਰਾਂਗੇ। ਉਹ ਦੋ ਵਾਰ ਦਿਨ 'ਚ ਉਹ ਡੀ ਉਹ ਸਾਰਾ ਫੌਗਿੰਗ ਕਰਨਗੇ ਪਿੰਡ 'ਚ, ਜਿੱਥੇ ਮੱਛਰ ਤੇ ਆ ਬਿਮਾਰੀਆਂ ਫੈਲਣ ਦਾ ਚਾਂਸ ਹੈ। ਸੋ ਸਾਡੇ ਕੋਲੇ ਅੱਜ ਅਸੀਂ ਮੀਟਿੰਗ ਵਿੱਚ ਅਸੀਂ ਆਪਣਾ ਇੱਕ ਕੰਟਰੋਲ ਰੂਮ ਬਣਾਇਆ ਆਪਣਾ ਪਾਰਟੀ ਦਾ ਇੱਥੇ ਦਫ਼ਤਰ ਵਿੱਚ, ਜਿਹਨੂੰ ਹੈੱਡ ਕਰ ਰਿਹਾ ਡਾਕਟਰ ਚੀਮਾ, ਉਹਨਾਂ ਦੇ ਨਾਲ ਬੰਟੀ ਰੋਮਾਣਾ ਜੀ ਤੇ ਸਾਡੇ ਹਰਿੰਦਰ ਉਹ ਜੇ ਹੋਣਗੇ ਇੱਥੇ, ਉਹ ਚੌਵੀ ਘੰਟੇ ਮੋਨੀਟਰ ਕਰਨਗੇ।
ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਹਨਾਂ ਸਾਰੀਆਂ ਖਬਰਾਂ ਉੱਪਰ ਤੁਸੀਂ ਵਿਸਥਾਰ ਦੇ ਨਾਲ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਹਮੇਸ਼ਾ ਹੀ ਸਾਡੇ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਕਮੈਂਟਸ ਦੇ ਜ਼ਰੀਏ ਸਾਡੇ ਨਾਲ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।